ਸਸ਼ਕਾਲ ਅੱਜ ਦੀ ਮੁਕਤੇਤਾ ਜਾ ਖਬਰ ਗਰਮੀ ਦੇ ਪਰਕੋਪ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ 1 ਮਹੀਨੇ ਤੋਂ ਵਾਧ ਦੀਆਂ ਛੁੱਟੀਆਂ ਪੰਜਾਬ ਦੇ ਸਕੂਲਾਂ ਵਿੱਚ ਪਾਈਆਂ ਗਈਆਂ ਤੇ 30 ਜੂਨ ਤੱਕ ਸਕੂਲ ਬੰਦ ਕਰਨ ਦਾ ਦੇਸ਼ ਕੀਤਾ ਚੱਲੀ ਪਹਿਲੀ ਜੁਲਾਈ ਨੂੰ ਪੰਜਾਬ ਭਰ ਦੇ ਸਕੂਲ ਖੋਲਣ ਦਾ ਦੇਸ਼ ਜਾਰੀ ਕੀਤਾ ਜਿਸ ਦੇ ਚੱਲਦੇ ਅੱਜ ਪਹਿਲੀ ਜੁਲਾਈ ਨੂੰ ਪੰਜਾਬ ਦੇ ਸਾਰੇ ਸਕੂਲ ਖੋਲ ਦਿੱਤੇ ਗਏ ਉੱਥੇ ਹੀ ਅੱਜ ਪਹਿਲੇ ਦਿਨ ਸਕੂਲ ਆਉਣ ਵਾਲੇ ਬੱਚਿਆਂ ਦੇ ਚਿਹਰੇ ਕਾਫੀ ਖੁਸ਼ੀ ਨਜ਼ਰ ਆਈ ਟੀਚਰ ਵੀ ਕਾਫੀ ਉਤਸ਼ਾਹਿਤ ਦਿਖਾਈ ਦੇ ਰਹੇ ਇਸ ਮੌਕੇ ਦੌਰਾਨ ਸਕੂਲ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਾਫੀ ਗਰਮੀ ਦੇ ਕਰਕੇ ਪੰਜਾਬ ਸਰਕਾਰ ਵੱਲੋਂ 1 ਮਹੀਨੇ ਤੋਂ ਵਾਧਾ ਦੀਆਂ ਜਿਹੜੀਆਂ ਛੁੱਟੀਆਂ ਦਿੱਤੀਆਂ ਗਈਆਂ ਸਨ ਜਿਸ ਦੇ ਚੱਲਦੇ ਅੱਜ ਸਕੂਲ ਖੋਲੇਗੇ ਉੱਥੇ ਹੀ ਬੱਚੇ ਵੀ ਸਕੂਲਾਂ 'ਚ ਆ ਰਹੇ ਹਨ ਉਹਨਾਂ ਦੇ ਚਿਹਰੇ ਕਾਫੀ ਖੁਸ਼ ਨਜ਼ਰ ਆਖਾਈ ਦੇ ਰਹੇ ਕਿਉਂਕਿ ਕਾਫੀ ਲੰਬਾ ਸਮਾਂ ਘਰ ਵਿੱਚ ਬੈਠ ਕੇ ਬੱਚੇ ਬੋਰ ਹੋ ਗਏ ਜਿਸ ਦੇ ਚੱਲਦੇ ਸਕੂਲ ਖੋਲਣ ਨਾਲ ਉਹਨਾਂ ਦੇ ਚਿਹਰਿਆਂ ਤੇ ਕਾਫੀ ਰੌਣਕ ਦਿਖਾਈ ਦੇ ਰਹੀ ਹੈ ਉੱਥੇ ਹੀ ਸਕੂਲ ਦੇ ਸਟਾਫ ਦੇ ਚਾਰਿਆਂ ਤੇ ਵੀ ਕਾਫੀ ਰੌਣਕ ਦਿਖਾਈ ਦੇ ਰਹੀ। ਉਹਨਾਂ ਦੇ ਕਹਿਣਾ ਹੈ ਕਿ ਪੱਧਰੀ ਗਰਮੀ ਦੇ ਚਲਦੇ ਪੰਜਾਬ ਸਰਕਾਰ ਨੂੰ ਜਿਹੜੀਆਂ ਛੁੱਟੀਆਂ ਪਾਈਆਂ ਗਈਆਂ ਅੱਜ ਖਤਮ ਹੋ ਗਈਆਂ। ਉੱਥੇ ਸਕੂਲ ਪ੍ਰਸ਼ਾਸਨ ਵੱਲੋਂ ਵੀ ਗਰਮੀ ਨੂੰ ਲੈ ਕੇ ਪੂਕਤਾ ਪ੍ਰਬੰਧ ਕੀਤੇ ਗਏ। ਉਹਨਾਂ ਨੇ ਹਰੇਕ ਕਮਰੇ 'ਚ ਪੱਕੇ ਤੇ ਠੰਡੇ ਪਾਣੀ ਦੀਆਂ ਮਸ਼ੀਨਾਂ ਲਗਾਈਆਂ ਗਈਆਂ। ਕਿਸੇ ਵੀ ਬੱਚੇ ਨੂੰ ਕਿਸੇ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਏਗਾ। ਉਹਨਾਂ ਨੇ ਕਿਹਾ ਕਿ ਅੱਜ ਪਹਿਲਾ ਦਿਨ ਹੋਣ ਕਰਕੇ ਬੱਚਿਆਂ ਦੀ ਹਾਜ਼ਰੀ ਥੋੜੀ ਘੱਟ ਨਜ਼ਰ ਆ ਰਹੀ ਹੈ। 1-2 ਦਿਨ ਵਿੱਚ ਇਹ ਹਾਜ਼ਰੀ ਪੂਰੀ ਹੋ ਜਾਵੇਗੀ। ਮੈਂ ਪ੍ਰੋਡਕਟਿਵ ਮੇਰਾ ਨਾਮ ਮਨਦੀਪ कौर ਮੈਂ ਬਤੌਰ ਇੰਗਲਿਸ਼ ਲੈਕਚਰਰ ਐਸਓ ਸਕੂਲ ਮੌਲਰਾਡ ਵਿਖੇ ਆਪਣੀ ਸੇਵਾ ਨਿਭਾ ਰਹੀ ਹਾਂ ਮੈਮ ਕੀ ਕਰਨਾ ਚਾਹੋਗੇ ਇੱਕ ਮਹੀਨੇ ਦੀ ਛੁੱਟੀਆਂ ਕੱਟਕਾਇਓ ਅਜ ਚੈਲਪੈਸ ਸਕੂਲ ਦੇ ਵਿੱਚ ਲੱਗ ਰਹੀ ਬੱਚਿਆਂ ਦਾ ਹਾਂਜੀ ਬਹੁਤ ਅੱਛਾ ਲੱਗ ਰਿਹਾ ਹੈ ਛੁੱਟੀਆਂ ਗਰਮੀਆਂ ਦੀਆਂ ਸਰਕਾਰ ਨੇ ਥੋੜੀ ਪਹਿਲੇ ਡਿਕਲੇਅਰ ਕਰ ਦਿੱਤੀਆਂ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਤਾਂ ਹੁਣ ਵੀ ਛੁੱਟੀਆਂ ਦੇ ਵਿੱਚ ਲੱਗਦਾ ਸੀ ਕਿ ਗਰਮੀ ਜਿਵੇਂ ਕਿ ਪਈ ਜਿਵੇਂ ਕਿ ਉਹਨਾਂ ਦੀਆਂ ਐਡਵਾਈਸਰੀਜ਼ ਇਸ਼ੂ ਹੋਈਆਂ ਹਨ ਸਰਕਾਰ ਵੱਲੋਂ ਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਲੱਗਦਾ ਸੀ ਕਿ ਜਿਵੇਂ ਬਹੁਤ ਮੁਸ਼ਕਿਲ ਹੋਏਗਾ ਪਰ ਸਾਨੂੰ ਚਲੋ ਰਾਤ ਪਰ ਹੀ ਸਾ ਇਸ ਕਰਕੇ ਮਿਲੀ ਕਿਉਂਕਿ ਮੌਸਮ ਵੀ ਅੱਛਾ ਹੋ ਗਿਆ ਔਰ ਬੱਚੇ ਵੀ ਬਹੁਤ ਐਕਸਾਈਟਿਡ ਸੀ ਉਹਨਾਂ ਜਿਆਦਾ ਦੇਰ ਬੈਠ ਕੇ ਕਾਰਵੇ ਚ ਉਹਨਾਂ ਦਾ ਵੀ ਮਨ ਸੀ ਸਕੂਲ ਜਾਇਆ ਜਾਵੇ ਤੇ ਅੱਜ ਇੱਥੇ ਸਕੂਲ ਵਿੱਚ ਚਹਲ ਪਹਿਲ ਹੈ ਜਿਹਦੇ ਕਰਕੇ ਬੱਚੇ ਵੀ ਖੁਸ਼ ਨੇ ਤੇ ਟੀਚਰ ਵੀ ਖੁਸ਼ ਨੇ ਕਿ ਮੌਸਮ ਵੀ ਅੱਛਾ ਹੈ ਤੇ ਬੱਚੇ ਵਾਪਸ ਆਪਣੇ ਸਕੂਲਾਂ ਦੇ ਵਿੱਚ ਆਏ ਮੈਮ ਜਦੋਂ ਬੱਚਿਆਂ ਦਾ ਕੱਟ ਹੁੰਦਾ ਤੇ ਗਰਮੀ ਕਾਫੀ ਹੋ ਜਾਂਦੀ ਹੈ ਤੇ ਉਹਦੇ ਵਕਤ ਕੀ ਕੀ ਸਹੂਲਤਾਂ ਕੀਤੀਆਂ ਰਹੀ ਬੱਚਿਆਂ ਦੇ ਪੀਣ ਵਾਸਤੇ ਬੜੀ ਹਾਂਜੀ ਸਕੂਲ ਦੇ ਵਿੱਚ ਪਾਪੇ ਕਿ ਗਰਮੀ ਹੈ ਪਰ ਬੱਚਿਆਂ ਦੇ ਲਈ ਪੂਰਾ ਜਿਹੜਾ ਜਿਹੜੀ ਫੈਸਿਲਿਟੀਆਂ ਨੇ ਪ੍ਰੋਵਾਈਡਡ ਨੇ ਬੱਚਿਆਂ ਲਈ ਪੀਣ ਦੇ ਪਾਣੀ ਪਾਣੀ ਦਾ ਪ੍ਰਬੰਧ ਪੂਰਾ ਹੈ ਬੱਚਿਆਂ ਲਈ ਫੈਨਸ ਪੂਰੇ ਨੇ ਔਰ ਫੈਨ ਹਰ ਬੱਚੇ ਦੇ ਜਿਹੜਾ ਉਹ ਵਰਕਿੰਗ ਦੇ ਕਲਾਸਸ ਦੇ ਵਿੱਚ ਵੈਂਟੀਲੇਸ਼ਨ ਹੈ ਪ੍ਰੋਪਰ ਐਗਜ਼ੋਸਟ ਫੈਨ ਲੱਗੇ ਹੋਏ ਨੇ ਔਰ ਬੱਚੇ ਨੂੰ ਇਸ ਚੀਜ਼ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ ਕਿ ਗਰਮੀਆਂ ਦੇ ਵਿੱਚ ਉਹਨਾਂ ਲਈ ਕੋਈ ਫੈਸਿਲਿਟੀ ਨਹੀਂ ਪ੍ਰੋਵਾਈਡਡ ਹੈਗੀ ਉਹ ਬਿਲਕੁਲ ਆਪਣੇ ਸੇਫ ਹੈ ਪੂਰੀ ਪ੍ਰੋਪਰ ਬੱਚੇ ਆ ਰਹੇ ਕਈ ਮਾਪੇ ਕਹਿ ਰਹੇ ਨੇ ਕਿ ਗਰਮੀ ਹੈਗੀ ਆ ਕਈ ਔਰ ਬੱਚਿਆਂ ਦੇ ਕਈ ਕੇਸ ਆਏ ਕਿ ਬਿਉਸ਼ ਹੋ ਜਾਂਦੇ ਸੀ ਬੱਚੇ ਉਹਨਾਂ ਨੂੰ ਕੋਈ ਚਿੰਤਾ ਨ ਅੱਜ ਪਹਿਲਾ ਦਿਨ ਹੋਣ ਕਰਕੇ ਥੋੜੀ ਜਿਹੀ ਅੱਗੇ ਨਾਲੋਂ ਗਿਣਤੀ ਘੱਟ ਹੈ ਪਰ ਆਉਣ ਵਾਲੇ ਦਿਨਾਂ ਵਿੱਚ ਗਿਣਤੀ ਪੂਰੀ ਨਜ਼ਰ ਆਏਗੀ ਕਿਉਂਕਿ ਇੰਡੀਮੀ ਵੀ ਘਟ ਨਹੀਂ ਕਿ ਐਵੇਂ ਲੱਗੇ ਕਿ ਜਿਵੇਂ ਕੋਈ ਚਿੰਤਾਜਨਕ ਵਿਸ਼ਾ ਹੈ ਬੱਚੇ ਕਾਫੀ ਗਿਣਤੀ ਦੇ ਵਿੱਚ ਸਕੂਲ ਵਿੱਚ ਆਏ ਨੇ ਔਰ ਪੇਰੈਂਟਸ ਨੂੰ ਇਹਦੀ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਕਿਉਂਕਿ ਸਕੂਲ ਦੇ ਵਿੱਚ ਪਾਣੀ ਫੈਨਸ ਸਭ ਕੁਝ ਅਵੇਲੇਬਲ ਹੈਗਾ ਲੱਗਦਾ ਕਿ ਬੱਚਿਆਂ ਨੂੰ ਮਾਪਿਆਂ ਨੂੰ ਬੱਚਿਆਂ ਨੂੰ ਭੇਜਣਾ ਚਾਹੀਦਾ ਕਿ ਕੋਈ ਗਾਂ ਬੋਰਡ ਦੇ ਕਲਾਸਾਂ ਕੀ ਪੇਪਰ ਹੈਗੇ ਇਹ ਛੁੱਟੀਆਂ ਕਰਕੇ ਤਾਂ ਵੈਸੇ ਹੀ ਪੜ੍ਹਾਈ ਥੋੜੀ ਪਿੱਛੇ ਪੈ ਗਈ ਸੀ ਛੁੱਟੀਆਂ ਥੋੜੀ ਪਹਿਲੇ ਹੋਣ ਕਰਕੇ ਥੋੜਾ ਜਿਹਾ ਸਿਲੇਬਸ ਜਿਹੜਾ ਉਹ ਵੀ ਸਾਡਾ ਪੈਂਡਿੰਗ ਸੀਗਾ ਤੇ ਹੁਣ ਜਿਵੇਂ ਮੌਸਮ ਥੋੜਾ ਠੀਕ ਹੋ ਗਿਆ ਤੇ ਬੱਚਿਆਂ ਨੂੰ ਵੀ ਪੇਰੈਂਟਸ ਨੂੰ ਸਕੂਲ ਭੇਜਣਾ ਚਾਹੀਦਾ ਕਿਉਂਕਿ ਅੱਗੇ ਬੋਰਡ ਦੀਆਂ ਕਲਾਸਿਸ ਨੇ ਬੋਰਡ ਦੀਆਂ ਕਲਾਸਾਂ ਬੱਚੇ ਆਉਣਗੇ ਤਾਂ ਉਹਨਾਂ ਦਾ ਸਿਲੇਬਸ ਸਮੇਂ-ਸਮੇਂ ਸਿਰ ਬਾਈ ਮਨਥਲੀ ਸਿਲੇਬਸ ਜਿਵੇਂ ਕਿ ਬਾਈ ਫ੍ਰਕਟ ਕੀਤਾ ਗਿਆ ਉਹ ਪੂਰਾ ਹੋਵੇਗਾ